ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਈਓ ਮੁਰਦਾਬਾਦ! ਐਮਈ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Khanna municipal committee.
Punjab ਸਰਕਾਰ ਅਤੇ ਨਗਰ ਕੌਂਸਲ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਇਹ ਲੋਕ ਕਿਸੇ ਯੂਨੀਅਨ ਦੇ ਮੁਲਾਜ਼ਮ ਨਹੀਂ, ਬਲਕਿ ਇਹ ਹਨ ਖੰਨਾ ਦੇ ਲਾਈਨੋਂ ਪਾਰ ਇਲਾਕੇ 'ਚ 7 ਨੰਬਰ ਵਾਰਡ ਦੇ ਅਧੀਨ ਆਉਂਦੀ ਬੰਤ ਕਲੋਨੀ ਦੇ ਲੋਕ, ਜੋ ਕਿ ਪੰਜਾਬ ਸਰਕਾਰ ਅਤੇ ਨਗਰ ਕੌਂਸਲ ਤੋਂ ਕਾਫੀ ਨਾਰਾਜ਼ ਹਨ। ਇਸ ਇਲਾਕੇ ਦੇ ਵਿੱਚ ਵਾਟਰ ਸਪਲਾਈ, ਸੀਵਰੇਜ ਅਤੇ ਲਾਈਟਾਂ ਤਾਂ ਲੱਗ ਚੁੱਕੀਆਂ ਹਨ, ਪਰ ਪਿਛਲੇ ਕਈ ਸਾਲਾਂ ਤੋਂ ਇਹ ਲੋਕ ਆਪਣੀਆਂ ਸੜਕਾਂ ਪੱਕੀਆਂ ਕਰਵਾਉਣ ਦੀ ਉਮੀਦ ਦੇ ਵਿੱਚ ਬੈਠੇ ਹਨ। ਇਹ ਲੋਕ ਪਿਛਲੇ ਲੰਬੇ ਸਮੇਂ ਤੋਂ ਵਿਕਾਸ ਦੀ ਉਡੀਕ ਦੇ ਵਿੱਚ ਹਨ, ਪਰ ਵਿਕਾਸ ਦੇ ਨਾਂ ਤੇ ਇਹਨਾਂ ਨੂੰ ਹਮੇਸ਼ਾ ਹੀ ਲਾਰੇ ਮਿਲੇ ਹਨ। ਨਗਰ ਕੌਂਸਲ ਵੱਲੋਂ ਵਿਕਾਸ ਕਾਰਜਾਂ ਲਈ ਟੈਂਡਰ ਜ਼ਰੂਰ ਲਗਾਏ ਜਾਂਦੇ ਹਨ, ਪਰ ਬੰਤ ਕਲੋਨੀ ਵੱਲ ਕਦੇ ਵੀ ਨਗਰ ਕੌਂਸਲ ਦਾ ਧਿਆਨ ਨਹੀਂ ਜਾਂਦਾ। ਇਹ ਲੋਕ ਵੋਟ ਵੀ ਪਾਉਂਦੇ ਹਨ ਅਤੇ ਸਰਕਾਰਾਂ ਵੀ ਬਣਾਉਂਦੇ ਹਨ, ਪਰ ਵਿਕਾਸ ਦੇ ਨਾਮ ਤੇ ਇਹਨਾਂ ਨੂੰ ਸਿਰਫ ਲਾਰੇ ਹੀ ਮਿਲ ਰਹੇ ਹਨ, ਜਿਸ ਕਾਰਨ ਇਹਨਾਂ ਨੂੰ ਅੱਜ ਪ੍ਰਦਰਸ਼ਨ ਕਰਨਾ ਪਿਆ। ਹੁਣ ਇਸ ਨਰਕ ਭਰੀ ਜ਼ਿੰਦਗੀ ਚੋਂ ਬੰਤ ਕਲੋਨੀ ਨਿਵਾਸੀਆਂ ਨੂੰ ਕਦੋਂ ਨਿਜਾਤ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ।
ਮੇਰਾ ਨਾਮ ਹੈ ਜੀ ਨਰਿੰਦਰ ਕੁਮਾਰ ਬੌਬੀ। ਮੈਂ ਐਮਸੀ ਵਾਰਡ ਨੰਬਰ 7 ਤੋਂ ਨੀਰੂ ਰਾਣੀ ਦੇ ਹਸਬੈਂਡ ਹਾਂ ਜੀ। ਔਰ ਸਾਡਾ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਇੱਥੇ ਪਹੁੰਚੇ। ਸਾਡਾ ਜੀ ਮੋਟਿਵ ਇਹ ਹੈ, ਇਹ ਬੰਤ ਕਲੋਨੀ ਵੱਜਦੀ ਹੈ ਜੀ, ਸਾਡੇ ਲਹੇੜੀ ਰੋਡ ਤੇ ਵਾਰਡ ਨੰਬਰ 7 ਦੀ ਬੰਤ ਕਲੋਨੀ ਵੱਜਦੀ ਹੈ। ਸਾਡੇ ਨਾਲ ਤੁਸੀਂ ਦੇਖੋ ਸਾਰੀ ਇਹ ਕਮ ਸੇ ਕਮ ਪਿਛਲੇ 5 ਸਾਲਾਂ ਤੋਂ ਗਲੀਆਂ ਪੱਟੀਆਂ ਪਈਆਂ ਨੇ, ਸਾਰਾ ਬੁਰਾ ਹਾਲ ਹੈ। ਔਰ ਅਸੀਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ ਸਾਡੀ ਇੱਕ 5 ਪੈਸੇ ਦੀ ਵੀ ਇੱਥੇ ਸੁਣਵਾਈ ਨਹੀਂ ਹੋ ਰਹੀ। ਔਰ ਇੱਥੇ ਵਾਟਰ ਸਪਲਾਈ ਪਈ ਹੋਈ ਹੈ, ਸੀਵਰੇਜ ਪਿਆ ਹੋਇਆ, ਲਾਈਟਾਂ ਲੱਗੀਆਂ ਹੋਈਆਂ ਨੇ, ਸਾਰਾ ਕੁਛ ਸਾਰੇ ਕੰਮ ਹੋਏ ਹੋਏ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਈਓ ਸਾਹਿਬ ਨੇ ਜਿਹੜੇ ਟੈਂਡਰ ਲਾਏ ਨੇ ਅਤੇ ਜਾਂ ਐਮਈ ਸਾਹਿਬ ਨੇ ਟੈਂਡਰ ਲਾਏ ਨੇ, ਉਹ ਪ੍ਰੋਫੈਸਰ ਕਲੋਨੀ ਦੇ ਲਾਤੇ। ਸਾਨੂੰ ਚਲੋ ਪ੍ਰੋਫੈਸਰ ਕਲੋਨੀ ਦਾ ਵੀ ਇਤਰਾਜ਼ ਨਹੀਂ, ਪ੍ਰੋਫੈਸਰ ਕਲੋਨੀ ਦੇ ਵਿੱਚ ਵੀ ਚਲੋ ਅਸੀਂ ਕਹਿੰਦੇ ਹਾਂ ਵੀ ਉਹ ਵੀ ਸਾਡੇ ਭੈਣ ਭਰਾ ਹੀ ਰਹਿੰਦੇ ਨੇ, ਉਹਨਾਂ ਦਾ ਵੀ ਕੰਮ ਹੋਣਾ ਚਾਹੀਦਾ। ਪਰ ਜਦੋਂ ਉਹਨਾਂ ਦੇ ਤਾਂ ਐਸਟੀਮੇਟ ਹੁਣ ਬਣੇ ਨੇ, ਹਾਲੇ ਹੁਣ ਬਣਾ ਕੇ ਨਾਲ ਦੀ ਨਾਲੇ ਉਹਨਾਂ ਦੇ ਟੈਂਡਰ ਲਾਤੇ। ਸਾਡੇ 2023 ਦੇ ਐਸਟੀਮੇਟ ਬਣ ਕੇ ਮੀਟਿੰਗ 'ਚ ਪਾਸ ਹੋਏ ਪਏ ਨੇ ਜੀ। ਉਹਨਾਂ ਦੀ ਸਾਡੀ ਕੋਈ ਇੱਕ 5 ਪੈਸੇ ਦੀ ਵੀ ਸੁਣਵਾਈ ਨਹੀਂ ਹੋ ਰਹੀ। ਔਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਡੇ ਟੈਂਡਰ ਕਿਉਂ ਨਹੀਂ ਲੱਗੇ, ਪੱਖਪਾਤ ਦੀ ਰਾਜਨੀਤੀ ਜੀ ਹੋ ਰਹੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਹੁਣ ਪ੍ਰੋਫੈਸਰ ਕਲੋਨੀ ਦੇ ਲੋਕ ਨੇ ਉਹ ਕਿਤੇ ਜ਼ਿਆਦਾ ਨੇ ਕਿ ਇਹ ਲੋਕਾਂ ਦੀ ਸਾਡੀ ਕੋਈ ਸੁਣਵਾਈ ਨਹੀਂ ਹੈ ਜੀ। ਮੀਂਹ ਆ ਜਾਂਦਾ ਇੱਥੇ ਬੁਰਾ ਹਾਲ, ਗਿਰਦੇ ਨੇ ਲੋਕ, ਕਈਆਂ ਦੇ ਲੱਤਾਂ ਬਾਹਾਂ ਟੁੱਟ ਚੁੱਕੀਆਂ ਨੇ।
ਮੈਂ ਇਹੀ ਗੱਲ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਗੱਲ ਕਹਿਣਾ ਚਾਹੁੰਦਾ ਈਓ ਸਾਹਿਬ ਨੂੰ ਵੀ ਤੇ ਐਮਈ ਸਾਹਿਬ ਨੂੰ ਕਿ ਸਾਡੇ ਜਿਹੜੇ ਇਹ ਟੈਂਡਰ ਨੇ 2023 ਦੇ ਮੇਰੇ ਐਸਟੀਮੇਟ ਬਣਾ ਕੇ ਉੱਥੇ ਰੱਖੇ ਹੋਏ ਨੇ, ਸਾਡੇ ਇਹ ਟੈਂਡਰ ਪਹਿਲ ਦੇ ਆਧਾਰ ਤੇ ਲਾਏ ਜਾਣ, ਤਾਂ ਕਿ ਕਦੇ ਤਾਂ ਕਹਿ ਦਿੰਦੇ ਨੇ ਜੀ ਇਹ ਏਰੀਏ ਦੇ ਟੈਂਡਰ ਨਹੀਂ ਲੱਗਣੇ। ਹੁਣ ਪ੍ਰੋਫੈਸਰ ਕਲੋਨੀ ਹੈ, ਪ੍ਰੋਫੈਸਰ ਕਲੋਨੀ ਦੇ ਸਾਡਾ ਤਾਂ ਇਹੀ ਸਵਾਲ ਆ।
ਉਹ ਵੀ ਜਿਹੜੀ ਹਾਊਸ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਕੀ ਗੱਲਬਾਤ ਹੋਈ ਸੀ ਉਹ 'ਚ?
ਉਹਦੇ ਵਿੱਚ ਜੀ ਹਾਊਸ ਦੀ ਮੀਟਿੰਗ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਭਲੀ ਭਾਂਤ ਜਾਣੂ ਹੋ। ਦੇਖੋ ਮੇਰੇ ਮਿਸਿਜ ਨੇ ਕਾਉਂਸਲਰ, ਉਹਨਾਂ ਨੂੰ ਮੈਂ ਲਿਖ ਕੇ ਭੇਜਿਆ ਕਿ ਤੁਸੀਂ ਹਾਊਸ ਦੇ ਵਿੱਚ ਇਹ ਮੁੱਦਾ ਚੱਕਣਾ। ਲੇਡੀਜ਼ ਦੀ ਉੱਥੇ ਤੁਹਾਨੂੰ ਪਤਾ ਹੀ ਹੈ, ਦੇਖੋ ਕਿੰਨਾ ਹੱਲਾ ਗੁੱਲਾ ਹੋਇਆ, ਹਾਊਸ ਦੀ ਮਰਿਆਦਾ ਨੂੰ ਇੱਕ ਤਰ੍ਹਾਂ ਦਾ ਭੰਗ ਕੀਤਾ ਗਿਆ ਜੀ। ਲੇਡੀਜ਼ ਨੂੰ ਉੱਥੇ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਜੀ। ਦੇਖੋ ਹੁਣ ਇਹ ਲੋਕ ਵਿਚਾਰੇ ਇਕੱਠੇ ਹੋ ਕੇ ਮੇਰੇ ਕੋਲ ਆ ਜਾਂਦੇ ਨੇ, ਪਿੱਛੇ ਸਾਡੇ ਅੰਕਲ ਜੀ ਨੇ ਹੁਣ ਚਲੇ ਗਏ, ਪਿੱਛੇ ਸਾਈਨ ਕਰਾ ਕੇ ਸਾਰਿਆਂ ਨੇ, ਮੈਂ ਵੀ ਸਾਈਨ ਕੀਤੇ, ਅਸੀਂ ਇੱਕ ਲੈਟਰ ਤਿਆਰ ਕਰਕੇ ਮੰਤਰੀ ਸਾਹਿਬ ਦੇ ਆਫਿਸ ਦੇ ਵਿੱਚ ਦੇ ਕੇ ਆਏ ਅੰਕਲ ਜਾ ਕੇ, ਪਰ ਸਾਡੇ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਤਾਂ ਇਹੀ ਕਿ ਚਾਹੁੰਦੇ ਹਾਂ, ਸਾਡੀ ਇਹੀ ਹੈ ਕਿ ਸਾਡੇ ਪਹਿਲ ਦੇ ਆਧਾਰ ਤੇ ਸਾਡੇ ਇਹ ਟੈਂਡਰ ਲੱਗੇ ਜਾਣ। ਹਾਂ, ਜਿਹੜੀ ਗੱਲ ਉਹ ਕਹਿੰਦੇ ਨੇ ਜੀ ਵੀ ਐਨ ਕੈਪ ਦਾ ਪੈਸਾ ਉਹ ਕੱਚੀਆਂ ਗਲੀਆਂ ਲਈ ਹੈ, ਇਹ ਆਲਰੇਡੀ ਉਹ ਕੱਚੀਆਂ ਗਲੀਆਂ ਨੇ ਜੀ, ਇਹ ਤਾਂ ਜੀ ਕੱਚੀਆਂ ਗਲੀਆਂ ਨੇ, ਜਮਾਂ ਹੀ ਬਿਲਕੁਲ ਕੱਚੀਆਂ ਗਲੀਆਂ ਨੇ। ਫਿਰ ਇਹਨਾਂ ਦਾ ਟੈਂਡਰ ਕਿਉਂ ਨਹੀਂ ਲੱਗ ਸਕਦਾ, ਪ੍ਰੋਫੈਸਰ ਕਲੋਨੀ ਦਾ ਕਿਉਂ ਲੱਗਿਆ? ਅਸੀਂ ਤਾਂ ਇਹ ਕਹਿੰਦੇ ਆ ਵੀ ਪੱਖਪਾਤ ਦੀ ਜਿਹੜੀ ਰਾਜਨੀਤੀ ਹੈ ਉਹ ਨਾ ਕੀਤੀ ਜਾਵੇ, ਕਿਉਂਕਿ ਦੇਖੋ ਇਹਨਾਂ ਲੋਕਾਂ ਨੇ ਵੀ ਤੁਹਾਨੂੰ ਵੋਟਾਂ ਪਾਈਆਂ ਨੇ, ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਆਪਾਂ ਮੰਤਰੀ ਬਣੇ ਆ, ਫਿਰ ਕਿਉਂ ਨਹੀਂ ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਠੀਕ ਹੈ ਨਹੀਂ? ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਕਿ ਸਾਡੇ ਇਹਨਾਂ ਗਲੀਆਂ ਦੇ ਟੈਂਡਰ ਲੱਗ ਕੇ ਗਲੀਆਂ ਬਣਾਈਆਂ ਜਾਣ, ਤਾਂ ਕਿ ਇਹਨਾਂ ਲੋਕਾਂ ਨੂੰ ਇਹਨਾਂ ਤੋਂ ਆਹ ਹੁਣ ਤੁਹਾਡੇ ਸਾਹਮਣੇ ਹੁਣ ਗਰਮੀ ਆ ਜਾਣੀ ਹੈ ਜੀ, ਦੇਖੋ ਮੱਖੀਆਂ ਮੱਛਰ ਬੁਰਾ ਹਾਲ ਇੱਥੇ। ਦੇਖੋ ਮੇਰੇ ਹੱਥ 'ਚ ਜਿੰਨਾ ਕੁ ਹੈਗਾ ਮੈਂ ਤਾਂ ਸਫਾਈ ਕਰਵਾ ਸਕਦਾ, ਟੈਂਡਰ ਪਾਸ ਕਰਾਉਣਾ ਇੱਕ MC ਦਾ ਹੁੰਦਾ ਟੈਂਡਰ, ਅਸੀਂ ਤਾਂ ਐਸਟੀਮੇਟ ਮੈਂ ਤਿਆਰ ਕਰਾ ਕੇ ਉੱਥੇ ਸਾਰੇ ਤਿਆਰ ਹੋਏ ਪਏ ਨੇ ਜੀ, ਪਰ ਸਾਡਾ ਕੋਈ ਸੁਣਵਾਈ ਨਹੀਂ। ਅੱਜ ਸਾਨੂੰ ਮਜਬੂਰ ਹੋ ਕੇ ਇੱਥੇ ਤੁਹਾਡਾ ਸਹਾਰਾ ਲੈਣਾ ਪਿਆ।
ਉਹ ਵੀ ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਅਗਲਾ ਫਿਰ ਸਟੈਪ ਤੁਹਾਡਾ ਕੀ ਹੋਊਗਾ?
ਅਗਲਾ ਸਟੈਪ ਇਹ ਹੋਊਗਾ ਜੀ ਸਾਡਾ, ਜੇ ਸਾਡਾ ਕੋਈ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਜੇ ਸਾਡੇ ਟੈਂਡਰ ਨਹੀਂ ਲੱਗਦੇ ਤਾਂ ਅੱਜ ਤਾਂ ਅਸੀਂ ਇਹ ਛੋਟਾ ਪ੍ਰਦਰਸ਼ਨ ਕਰਿਆ, ਤਾਂ ਅਸੀਂ ਹੋ ਸਕਦਾ ਵੀ ਇਸ ਸੰਘਰਸ਼ ਨੂੰ ਹੋਰ ਤੇਜ਼ ਕਰੀਏ, ਅਸੀਂ ਕਮੇਟੀ ਦੇ ਵਿੱਚ ਜਾ ਕੇ ਧਰਨਾ ਲਾਵਾਂਗੇ ਜੀ, ਹੋ ਸਕਦਾ ਅਸੀਂ ਰੋਡ ਵੀ ਜਾਮ ਕਰੀਏ। ਅਸੀਂ ਇਹ ਮਤਲਬ ਹੁਣ ਇਸ ਗੱਲ ਤੋਂ ਪਿੱਛੇ ਨਹੀਂ ਹਟਣਾ ਜੀ, ਕਿਉਂਕਿ ਅਸੀਂ ਬਹੁਤ ਜ਼ਿਆਦਾ ਇਸ ਦਾ ਸੰਤਾਪ ਭੋਗ ਰਹੇ ਹਾਂ।
ਜਦੋਂ ਬਰਸਾਤ ਆ ਜਾਂਦੀ ਹੈ, ਸਾਨੂੰ ਪਤਾ ਵੀ ਸਾਡਾ ਕੀ ਹਾਲ ਹੁੰਦਾ ਜੀ ਇੱਥੇ। ਮੇਰੇ ਹੱਥ 'ਚ ਤਾਂ ਮੁਲਾਜ਼ਮ ਨੇ ਜੀ, ਮੁਲਾਜ਼ਮ ਸਫਾਈ ਕਰ ਜਾਂਦੇ ਆ, ਹੋਰ ਕਰ ਜਾਂਦੇ ਆ। ਦੇਖੋ, ਮੈਂ ਤਾਂ ਆਪਣੇ ਵੱਲੋਂ ਮੈਂ ਤਾਂ ਸਾਰਾ ਕੰਮ ਕਰੀ ਜਾਂਦਾ ਜੀ, ਪਰ ਜਿਹੜੀ ਗੱਲ ਮੇਨ ਸਾਡੀ ਸੜਕਾਂ ਦੀ ਹੈ, ਸਾਡੀ ਸਮੱਸਿਆ ਹੀ ਸੜਕਾਂ ਦੀ ਹੈ। ਅਸੀਂ ਤਾਂ ਕਹਿੰਦੇ ਹਾਂ।
ਲੋਕ ਕੀ ਕਹਿੰਦੇ ਨੇ, ਕਿੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ? ਜਿਵੇਂ ਸੜਕ ਦੇ ਤਾਂ ਹੈਗੀ ਹੈ, ਚਲੋ ਵੀ ਹੈਗੀ ਹੈ, ਵੀ ਕੀ ਉਹਨਾਂ ਨੂੰ ਹੋਰ ਕੀ ਕੀ ਸਮਾਜਿਕ ਦਿੱਕਤਾਂ ਆਉਂਦੀਆਂ?
ਸਮੱਸਿਆ ਜੀ ਹੁਣ ਤੁਸੀਂ ਦੇਖੋ, ਲੋਕਾਂ ਦੇ ਜਿਹੜੇ ਮਕਾਨ ਨੇ, ਨਕਸ਼ੇ ਪਾਸ ਨੇ, ਇੰਨੇ ਇੰਨੇ ਵਧੀਆ ਮਕਾਨ ਬਣੇ ਹੋਏ ਨੇ, ਉਹਨਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਦੇ ਲੱਤੇ ਨੇ ਮਕਾਨ। ਜੇ ਕਿਸੇ ਨੇ 15 ਲੱਖ ਰੁਪਈਏ ਦਾ ਲਿਆ, ਉਹਦਾ 10 ਲੱਖ ਦਾ ਨਹੀਂ ਵਿਕਦਾ। ਲੋਕ ਇੱਥੋਂ ਵੇਚ ਵੇਚ ਕੇ ਜਾਈ ਜਾਂਦੇ ਨੇ। ਲੋਕਾਂ ਦੇ ਹੋਰ ਤਾਂ ਤੁਹਾਨੂੰ ਮੈਂ ਦੱਸੋ ਕੀ ਦੱਸਾਂ, ਲੋਕਾਂ ਦੇ ਰਿਸ਼ਤੇ ਤੱਕ ਨਹੀਂ ਹੁੰਦੇ, ਰਿਸ਼ਤੇਦਾਰ ਨਹੀਂ ਆਉਂਦੇ ਉਰੇ। ਅਗਲਾ ਕਹਿੰਦਾ ਜੀ ਤੁਸੀਂ ਤਾਂ ਪਿੰਡ ਨਾਲੋਂ ਵੀ ਮਾੜੀ ਜਗ੍ਹਾ ਤੇ ਰਹਿੰਦੇ ਹੋ। ਬਹੁਤ ਮਾੜਾ ਹਾਲ ਹੈ ਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ ਸਾਡਾ ਇੱਥੇ।
ਨਹੀਂ, ਕੀ ਨਾਮ ਹੈ ਆਪਣਾ?
ਸਾਡਾ ਜੀ ਨੀਲਮ, ਮੇਰਾ ਨਾਮ ਨੀਲਮ ਹੈ।
ਅੱਛਾ, ਕੀ ਦਿੱਕਤ ਆ ਰਹੀ ਹੈ ਤੁਹਾਡੇ ਇਸ ਵਾਰਡ ਦੇ ਵਿੱਚ?
ਦਿੱਕਤ ਇਹੀ ਆ ਰਹੀ ਹੈ ਜੀ, ਕਿੰਨੇ ਸਾਲ ਸਾਨੂੰ 12-15 ਸਾਲ ਇੱਥੇ ਹੋ ਗਏ ਰਹਿੰਦਿਆਂ ਨੂੰ, ਕੋਈ ਗਲੀ ਬਣੀ ਨਹੀਂ। ਬਹੁਤ ਆਪਾਂ ਕੋਸ਼ਿਸ਼ ਕੀਤੀ ਹੈ ਇੱਧਰ ਉੱਧਰ ਜਾਣ ਦੀ, ਕਿਤੇ ਵੀ ਸੁਣਵਾਈ ਨਹੀਂ ਹੋਈ ਸਾਡੀ। ਤੇ ਹੁਣ ਸਾਡੇ ਆ ਹੈਗੇ ਨੇ ਨੀਰੂ ਜੀ, ਸਾਡੀ ਗਲੀ ਦੇ ਉਹ ਹਾਂ MC, ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਵਿਚਾਰੇ ਕਰ ਰਹੇ ਨੇ, ਇੱਧਰ ਉੱਧਰ ਬਣਾ ਕੇ ਰੱਖੇ ਹੋਏ ਨੇ ਐਸਟੀਮੇਟ ਵਗੈਰਾ ਸਾਰਾ ਕੁਝ, ਲੇਕਿਨ ਸੁਣਵਾਈ ਨਹੀਂ ਹੋ ਰਹੀ ਸਾਡੀ ਬਿਲਕੁਲ ਵੀ।
ਕਿੰਨੀ ਕੁ ਸਮੱਸਿਆ ਆਉਂਦੀ ਹੈ ਮੀਂਹ ਦਾ ਮੌਸਮ ਹੁੰਦਾ, ਬਰਸਾਤ ਦਾ?
ਮੀਂਹ ਦੇ ਮੌਸਮ ਵਿੱਚ ਜੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਇੱਕ ਵਾਰ ਮੇਰਾ ਬੇਟਾ ਵੀ ਪਾਣੀ ਦੇ ਵਿੱਚ ਗਿਰ ਗਿਆ ਸੀ, ਉਹਦੇ ਪੈਰ 'ਚ ਬਹੁਤ ਸੱਟ ਲੱਗੀ ਸੀ ਔਰ ਮੈਂ ਵੀ ਬਾਹਰ ਜਾਣ ਲੱਗੀ ਸੀ, ਗਿਰੀ ਸੀ, ਮੇਰੀ ਤਾਂ ਲੱਤ ਹੀ ਟੁੱਟ ਗਈ ਸੀ। ਸੱਚੀ ਪੁੱਛੋ ਤਾਂ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਨਿੱਕੇ ਨਿੱਕੇ ਬੱਚੇ ਨੇ।
ਮੀਂਹ ਐਸੇ ਮੌਸਮ ਰਿਸ਼ਤੇਦਾਰ ਵਗੈਰਾ ਆਉਂਦੇ ਨੇ ਜਦੋਂ ਮੀਂਹ ਦਾ?
ਨਹੀਂ ਜੀ, ਬਿਲਕੁਲ ਵੀ ਨਹੀਂ ਆਉਂਦੇ। ਕਿੰਨੀ ਪਰੇਸ਼ਾਨੀ ਕਿਤੇ ਕੋਈ ਹੁਣ ਸਾਡੇ ਪਿੱਛੇ ਘਰ ਦੇ ਬਿਮਾਰ ਹੋਏ ਸੀ ਬਹੁਤ ਜ਼ਿਆਦਾ ਤੇ ਮੀਂਹ ਪਿਆ ਰਿਹਾ ਸੀ, ਕੋਈ ਵੀ ਨਹੀਂ ਆਇਆ ਪਤਾ ਕਰਨ।
ਕੀ ਕਹਿੰਦੇ ਨੇ?
ਵਿਚਾਰੇ ਕਹਿੰਦੇ ਕਿਵੇਂ ਆਈਏ ਇੰਨੇ ਚਿੱਕੜ 'ਚ ਅਸੀਂ। ਬਹੁਤ ਜ਼ਿਆਦਾ ਗੰਦ, ਯਾਨੀ ਕਿ ਚਿੱਕੜ ਇੰਨਾ ਹੁੰਦਾ ਨਾ ਇੱਥੇ ਕਿ ਲੰਘਣਾ ਟੱਪਣਾ ਬੇਕਾਰ ਹੈ।
ਜਿਹੜੇ ਇਹ ਤੇ ਜਗ੍ਹਾ ਦੀ ਕਿੰਨੀ ਕੁ ਇੱਥੇ ਹੁਣ ਵੈਲਿਊ ਪੈ ਰਹੀ ਹੈ ਫਿਰ?
ਜਗ੍ਹਾ ਦੀ ਤਾਂ ਕੋਈ ਵੈਲਿਊ ਨਹੀਂ ਹੈ ਜੀ। ਅਸੀਂ ਦੇਖ ਲਓ ਕਿੰਨੀ ਲਈ ਸੀ ਔਰ ਕਿੰਨੇ ਤੇ ਵੇਚ ਰਹੇ ਹਾਂ, ਵਿਕ ਹੀ ਨਹੀਂ ਰਿਹਾ ਮਕਾਨ ਬਿਲਕੁਲ ਵੀ।
ਤੁਹਾਨੂੰ ਨਹੀਂ ਲੱਗਦਾ ਜੇ ਇੱਥੇ ਟਾਇਲ ਵਗੈਰਾ ਲੱਗ ਕੇ ਗਲੀ ਵਗੈਰਾ ਬਣ ਜਾਂਦੀ ਹੈ ਤਾਂ ਤੁਹਾਡੇ ਮਕਾਨ ਦੀ ਵੀ ਵੈਲਿਊ ਨਾਲ ਵਧੂਗੀ?
ਹਾਂਜੀ, ਜ਼ਰੂਰ ਬਣੂਗੀ ਵੈਲਿਊ ਜੇ ਟਾਈਲਾਂ ਵਗੈਰਾ ਲੱਗ ਜਾਂਦੀਆਂ ਨੇ। ਉਹ ਤਾਂ ਮੇਰੀ ਕੀ, ਸਾਰਿਆਂ ਦੇ ਮਕਾਨਾਂ ਦੀ ਵੈਲਿਊ ਵਧੂਗੀ। ਹਾਂਜੀ, ਵਿਕੂਗਾ, ਚੰਗਾ ਵਿਕੂਗਾ। ਨਹੀਂ ਵੀ ਵੇਚਾਂਗੇ, ਜੇ ਬਣ ਗਈ ਗਲੀ ਤੇ ਸਾਨੂੰ ਵੇਚਣ ਦੀ ਲੋੜ ਹੀ ਨਹੀਂ ਹੈ, ਅਸੀਂ ਕਿਉਂ ਵੇਚਾਂਗੇ? ਇਹ ਹੈ।
ਹਾਂਜੀ।
ਹਾਂ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ।
ਕੀ ਦਿੱਕਤ ਆ ਰਹੀ ਹੈ ਤੁਹਾਡੇ ਵਾਸਤੇ ਵਾਰਡ ਦੇ ਵਿੱਚ?
ਸਾਡੇ ਵਾਰਡ 'ਚ ਦਿੱਕਤ ਇਹ ਹੈ ਕਿ ਸਾਡੀ ਗਲੀਆਂ ਪੱਕੀਆਂ ਨਹੀਂ ਹੋ ਰਹੀਆਂ। ਬਰਸਾਤਾਂ ਵਿੱਚ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਕਈ ਬਜ਼ੁਰਗ ਸਾਡੇ ਇੱਥੇ ਆਉਂਦੇ ਜਾਂਦੇ ਗਿਰ ਗਏ ਆ, ਜਿਨ੍ਹਾਂ ਵਿੱਚ ਕਈ ਬੀਬੀ ਦੀ ਲੱਤ ਟੁੱਟ ਚੁੱਕੀ ਆ। ਅਤੇ ਅਸੀਂ ਇਹੀ ਮੰਗ ਚਾਹੁੰਦੇ ਸਾਡੀਆਂ ਗਲੀਆਂ ਇਹ ਪੱਕੀਆਂ ਕੀਤੀਆਂ ਜਾਣ। ਸਾਨੂੰ ਸਰਕਾਰ ਵੱਲੋਂ ਇਹੀ ਉਮੀਦ ਆ ਕਿ ਸਾਡੀ ਗਲੀ ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀ ਪੱਕੀਆਂ ਕੀਤੀਆਂ ਜਾਣ।
ਜਿਹੜਾ ਵਾਰਡ ਨੰਬਰ 7 ਦੇ ਵਿੱਚ ਜਿਹੜਾ ਇੱਕ ਉੱਥੇ ਜਿਹੜੇ ਲੋਕਾਂ ਗਲੀ ਗੁਲੀ ਨਹੀਂ ਬਣੀ, ਇੰਟਰਲੋਕਿੰਗ ਟਾਈਲਾਂ ਨਹੀਂ ਲੱਗੀਆਂ, ਉੱਥੇ ਮਤਾ ਜੋ ਪਾਇਆ ਸੀ, ਉਹਦਾ ਟੈਂਡਰ ਨਹੀਂ ਖੁੱਲ੍ਹਿਆ ਹੈਗਾ।
ਇਹਦੇ ਸੰਬੰਧ 'ਚ ਤਾਂ ਮੈਂ ਹਾਲੇ ਟੈਂਡਰ ਲੱਗੇ ਨਹੀਂ ਕੋਈ, ਸਾਡੇ ਪਿਛਲੇ ਸਾਲ ਮਾਰਚ 'ਚ ਲੱਗੇ ਸੀਗੇ। ਹੁਣ ਜਦ ਵੀ ਟੈਂਡਰ ਲੱਗਣਗੇ, ਅਸੀਂ ਫਸਟ ਪ੍ਰਾਇਓਰਟੀ 'ਤੇ ਲਾਵਾਂਗੇ।
ਇਹ ਕਾਫੀ ਲੋਕਾਂ ਨੂੰ ਸਰ ਉੱਥੇ ਦਿੱਕਤਾਂ ਵਗੈਰਾ ਜਿਹੜੀਆਂ ਆ ਰਹੀਆਂ, ਕਾਫੀ ਟੈਂਡਰ ਜਿਹੜੇ ਐਨਵੀ ਕੈਪ ਦੇ ਵਿੱਚ ਲੱਗਣੇ ਸੀ ਜਿਹੜੇ, ਉਹ 'ਚ ਲੱਗੇ ਨੇ ਹੈਗੇ ਟੈਂਡਰ? ਬਾਕੀਆਂ ਦੇ ਟੈਂਡਰ ਤਾਂ ਲੱਗੇ ਹੋਏ ਆ।
ਨਹੀਂ, ਕੁਛ ਕੁ ਲਾਏ ਨੇ, ਪਰ ਟੈਂਡਰਾਂ ਵਾਲੀ ਡਿਟੇਲ ਰਿਪੋਰਟ ਤਾਂ ਸਾਡੇ ਨਾ ਇੰਜੀਨੀਅਰਿੰਗ ਸ਼ਾਖਾ ਵਾ, ਉਹ ਡੀਲ ਕਰਦੀ ਆ, ਉਹੀ ਇਸ ਬਾਰੇ ਸੰਬੰਧੀ ਡਿਟੇਲ 'ਚ ਦੱਸ ਸਕਦੇ ਨੇ।
ਨਹੀਂ, ਕਾਰਨ ਸਰ, ਕੋਈ ਕਾਰਨ ਤਾਂ ਹੋਊਗਾ ਨਾ ਕਿ
ਨਹੀਂ, ਕਾਰਨ ਤਾਂ ਕੋਈ ਨਹੀਂ, ਉਹੀ ਦੱਸਣਗੇ ਤੁਹਾਨੂੰ ਨਾ ਉਹ ਆਪਣਾ ਜਿਹੜੇ ਐਮਈ ਬ੍ਰਾਂਚ ਵਾਲੇ ਨੇਗੇ ਵੀ ਕੀ ਕਾਰਨ ਆ ਵੀ ਉਹ ਕਿਉਂ ਨਹੀਂ ਲੱਗੇ, ਵੀ ਉਹਦਾ ਕੀ ਸਟੇਟਸ ਆ, ਵੀ ਉਹਦਾ ਐਸਟੀਮੇਟ ਬਣਿਆ ਹੋਇਆ ਵਾ, ਕਿਸ ਕਿਸ ਲੈਵਲ 'ਤੇ ਆ ਉਹ ਕੰਮ।
ਐਸਟੀਮੇਟ ਤਾਂ ਸਰ ਬਣ ਕੇ ਇੱਥੇ ਟੋਟਲ ਆਏ ਹੋਏ ਆ ਸਾਰੇ।
ਆ ਫਿਰ ਉਹ ਕਦ ਲਾਉਣੇ ਨੇ ਉਹ ਦੱਸ ਸਕਦੇ ਨੇ। ਇਸ ਸੰਬੰਧ 'ਚ ਮੈਨੂੰ ਟੈਂਡਰਾਂ ਵਾਲੇ ਮੈਨੂੰ ਕੋਈ ਪ੍ਰੋਪਰ ਨੌਲੇਜ ਨਹੀਂ ਹੁੰਦੀ ਉਹਨੂੰ, ਉਹ ਇੰਜੀਨੀਅਰਿੰਗ ਬ੍ਰਾਂਚ ਹੀ ਦੱਸ ਸਕਦੀ ਹੈ।
ਅੱਛਾ ਜੀ।
ਹਾਂਜੀ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।